ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜਿੱਥੇ Sikh ਵਿਸ਼ਵ ਭਰ ਦੀ ਰਾਜਨੀਤੀ ਵਿੱਚ ਇੱਕ ਤਾਕਤ ਵਜੋਂ ਉੱਭਰ ਰਹੇ ਹਨ, ਉੱਥੇ ਹੀ ਭਾਰਤ ਵਿੱਚ Sikh ਸਿਆਸਤ ਵਿੱਚ ਪਿਛੜ ਕਿਉਂ ਰਹੇ ਹਨ? ਕੀ ਕਰਨਾ ਚਾਹੀਦਾ ਹੈ ਉਹਨਾਂ ਨੂੰ? ਅਜੀਤ ਵਿੱਚ ਛਪੇ ਆਪਣੇ ਲੇਖ ਵਿੱਚ ਲੇਖਕ ਹਰਜਿੰਦਰ ਸਿੰਘ ਲਾਲ ਲਿਖਦੇ ਹਨ ਕਿ ਇਹ ਪਹਿਲੀ ਵਾਰ ਹੈ ਕਿ ਭਾਰਤ ਵਿੱਚ ਪੰਜਾਬ ਤੋਂ ਬਾਹਰ ਕਿਸੇ ਵੀ ਵੱਡੀ ਪਾਰਟੀ ਨੇ ਕਿਸੇ Sikh ਨੂੰ ਉਮੀਦਵਾਰ ਨਹੀਂ ਬਣਾਇਆ। ਇਸ ਦੇ ਉਲਟ ਜਦਕਿ ਵਿਦੇਸ਼ਾਂ ਵਿੱਚ ਸਿੱਖਾਂ ਦਾ ਬੋਲਬਾਲਾ ਵੱਧ ਰਿਹਾ ਹੈ, ਕੈਨੇਡਾ, ਅਮਰੀਕਾ, ਬਰਤਾਨੀਆ, Australia, New Zealand, Singapore, Malaysia, Uganda, ਇੱਥੋਂ ਤੱਕ ਕਿ ਪਾਕਿਸਤਾਨ ਅਤੇ ਅਫਗਾਨਿਸਤਾਨ ਦੀ ਰਾਜਨੀਤੀ ਵਿੱਚ ਵੀ Sikh ਪ੍ਰਮੁੱਖ ਭੂਮਿਕਾ ਨਿਭਾ ਰਹੇ ਹਨ। ਯੂਰਪ ਦੇ ਕੁਝ ਹੋਰ ਦੇਸ਼ਾਂ 'ਚ ਵੀ Sikh ਲਾਬੀ ਮਜ਼ਬੂਤ ਹੋ ਰਹੀ ਹੈ। ਉੱਥੇ ਹੀ ਭਾਰਤ ਵਿੱਚ Sikh ਸਿਆਸਤ ਵਿੱਚ ਕਿਉਂ ਪਛੜ ਰਹੇ ਹਨ? ਇਸ ਸਵਾਲ ਦੇ ਜਵਾਬ ਵਿੱਚ ਲੇਖਕ ਆਪਣੇ ਵੱਲੋਂ ਅਹਿਮ ਕਾਰਨ ਜੋ ਦੱਸਦਾ ਹੈ, ਉਹ ਇਹ ਕਿ ਮਾਸਟਰ ਤਾਰਾ ਸਿੰਘ ਵੱਖ-ਵੱਖ ਰਾਜਾਂ ਦੇ ਸਿੱਖਾਂ ਨੂੰ ਆਪੋ ਆਪਣੇ ਰਾਜ ਦੀ ਸਿਆਸੀ ਸਥਿਤੀ ਮੁਤਾਬਕ ਚੱਲਣ ਲਈ ਕਿਹਾ ਕਰਦੇ ਸਨ। ਪਰ 1984 ਤੋਂ ਬਾਅਦ ਸਿੱਖਾਂ ਦੀ ਪੰਜਾਬ ਦੀ ਲੀਡਰਸ਼ਿਪ ਨੇ ਜਿਵੇਂ ਦੇਸ਼ ਦੀ ਸਾਰੀ Sikh ਰਾਜਨੀਤੀ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਹਨਾਂ ਨੂੰ ਪੰਜਾਬ ਦੇ ਮੁਤਾਬਕ ਚੱਲਣ ਲਈ ਕਿਹਾ, ਜਿਸ ਦਾ ਨਤੀਜਾ ਸਾਰਥਕ ਨਹੀਂ ਨਿਕਲਿਆ। ਫਿਰ ਪੰਜਾਬ ਦੀ Sikh ਰਾਜਨੀਤੀ ਦਾ ਜ਼ਵਾਲ ਉਹਨਾਂ ਲਈ ਘਾਤਕ ਹੀ ਸਾਬਤ ਹੋਇਆ। ਇਸ ਤੋਂ ਇਲਾਵਾ ਭਾਜਪਾ ਦੀ ਬਹੁਲਤਾਵਾਦ ਦੀ ਰਾਜਨੀਤੀ ਨੇ ਵੀ ਸਿੱਖਾਂ ਦੀ ਰਾਜਨੀਤਿਕ ਪਕੜ ਨੂੰ ਕਮਜ਼ੋਰ ਕੀਤਾ ਹੈ। ਭਾਵੇਂ ਮੋਦੀ ਸਰਕਾਰ ਸਿੱਖਾਂ ਵਾਸਤੇ ਜ਼ਬਾਨੀ ਜਮ੍ਹਾਂ ਖਰਚ ਤਾਂ ਬਹੁਤ ਕਰਦੀ ਹੈ, ਲੇਕਿਨ ਸਿੱਖਾਂ ਦੀ ਪੰਜਾਬ ਤੋਂ ਬਾਹਰ ਦੀ ਰਾਜਨੀਤਿਕ ਪੋਜੀਸ਼ਨ ਖਤਮ ਕਰਨ ਵਿੱਚ ਉਸ ਦਾ ਆਪਣਾ ਰੋਲ ਹੈ। ਫਿਰ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ Sikh ਕੀ ਕਰਨ? ਇਸ ਦਾ ਹੱਲ ਦੱਸਦੇ ਹੋਏ ਲੇਖਕ ਸੁਝਾਅ ਦਿੰਦਾ ਹੈ, ਇੱਕ ਤਾਂ ਉਹ ਸੂਬਾ ਪੱਧਰ ਤੇ ਆਪਣੀਆਂ ਗੈਰ ਸਿਆਸੀ ਜਥੇਬੰਦੀਆਂ ਬਣਾਉਣ ਜੋ ਧਾਰਮਿਕ ਤੇ ਸਮਾਜਿਕ ਕੰਮ ਕਰਨ, ਪਰ ਮੌਕਾ ਪੈਣ ਤੇ Sikh ਲਾਬੀ ਵਾਂਗ ਦਬਾਅ ਗਰੁੱਪ ਵਜੋਂ ਵੀ ਕੰਮ ਕਰ ਸਕਣ। ਅਤੇ ਸਭ ਤੋਂ ਵੱਡੀ ਜ਼ਰੂਰੀ ਗੱਲ ਇਹ ਕਿ ਉਹ Union Public Service Commission UPSC ਅਤੇ ਸਟੇਟਸ ਦੀਆਂ ਸਰਵਿਸ ਸਿਲੈਕਸ਼ਨ ਬੋਰਡਾਂ ਦੇ ਇਮਤਿਹਾਨਾਂ ਲਈ Sikh ਬੱਚਿਆਂ ਨੂੰ ਤਿਆਰ ਕਰਨ ਲਈ ਸ਼ਾਨਦਾਰ ਨਤੀਜੇ ਦੇਣ ਵਾਲੇ ਕੋਚਿੰਗ ਸੈਂਟਰ ਬਣਾਉਣ। ਬੇਸ਼ੱਕ ਸਮਾਂ ਲੱਗੇਗਾ, ਪਰ ਜੇਕਰ Sikh IAS ਤੇ IPS ਅਤੇ ਹੋਰ ਅਜਿਹੀਆਂ ਪੋਜੀਸ਼ਨਾਂ ਤੇ ਵੱਡੀ ਗਿਣਤੀ ਵਿੱਚ Sikh ਤਾਇਨਾਤ ਹੋ ਜਾਣਗੇ ਤਾਂ ਉਹਨਾਂ ਨੂੰ ਦੁਬਾਰਾ ਰਾਜਨੀਤੀ ਵਿੱਚ ਪ੍ਰਭਾਵਸ਼ਾਲੀ ਰੋਲ ਨਿਭਾਉਣ ਤੋਂ ਕੋਈ ਤਾਕਤ ਨਹੀਂ ਰੋਕ ਸਕੇਗੀ।